ਸਿਰੜ ਨਿਸ਼ਾਨੇ ਦੀ ਅੱਜ ਦੀ ਗੱਲਬਾਤ ਦੇਖ ਰਹੇ ਸਰੋਤਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਸਾਂਝ ਪਾਵਾਂਗੇ W T O ਬਾਰੇ, ਵਿਸ਼ਵ ਵਪਾਰ ਸੰਸਥਾ, ਜਿਸ ਦਾ ਖੜਾ ਕੀਤਾ ਬਖੇੜਾ ਅੱਜ ਸਾਰੀ ਦੁਨੀਆ ਦੇ ਕਿਸਾਨ ਝੱਲ ਰਹੇ ਨੇ। ਅਸਲ ਕੀ ਵਜੂਦ ਹੈ W T O ਦਾ, ਕਿੱਥੋਂ ਇਹ ਸ਼ੁਰੂ ਹੁੰਦੀ ਹੈ, ਇਹਦਾ ਮੁੱਢ ਕਦੀਮ ਕਿੱਥੇ ਸੀ ਤੇ ਰੰਗ ਬਦਲਦੇ ਬਦਲਦੇ ਕਿੱਥੇ ਪਹੁੰਚੀ ਹੈ। W T O ਤੋਂ ਪਹਿਲਾਂ ਇਸ ਸੰਸਥਾ ਦਾ ਨਾਮ ਸੀ GATT, General Agreement on Trade and Tariff, ਤੇ ਇਹ ਕੰਮ ਕਰਦੀ ਸੀ ਜਨੇਵਾ ਦੇ ਵਿੱਚ, ਜਿਸ ਦਾ ਕੰਮ ਸੀ ਵਪਾਰ ਨੂੰ ਬੜ੍ਹਾਵਾ ਦੇਣਾ, ਪਰ ਖੇਤੀ ਇਸ ਵਪਾਰ ਦੇ ਘੇਰੇ ਤੋਂ ਬਾਹਰ ਸੀ। ਵੀਹ ਸਤੰਬਰ ਉੱਨੀ ਸੌ ਛਿਆਸੀ ਨੂੰ ਜਦੋਂ ਉਰੂਗਵੇ 'ਚ ਅੱਠਵੀਂ ਮੀਟਿੰਗ ਹੋ ਰਹੀ ਸੀ ਇਹਦੀ, ਜਿਸ 'ਚ ਦੁਨੀਆ ਦੇ ਇੱਕ ਸੌ ਤੇਈ ਦੇਸ਼ ਹਿੱਸਾ ਲੈ ਰਹੇ ਸੀ, ਉਸ ਸਮੇਂ ਵਿਉਂਤ ਕੀਤੀ ਗਈ ਕਿ ਖੇਤੀ ਨੂੰ ਵੀ ਇਸ ਦਾ ਹਿੱਸਾ ਬਣਾਇਆ ਜਾਵੇ, ਇਹਦੇ ਅਧਿਕਾਰ ਖੇਤਰ 'ਚ ਲਿਆਂਦਾ ਜਾਵੇ। ਉਂਝ GATT ਉੱਨੀ ਸੌ ਅਠਤਾਲੀ ਤੋਂ ਕੰਮ ਕਰ ਰਹੀ ਹੈ। ਸ਼ੁਰੂਆਤੀ ਤੌਰ ਤੇ ਤੇਈ ਦੇਸ਼ ਇਹ 'ਚ ਸ਼ਾਮਲ ਸੀਗੇ ਤੇ ਇਹਨਾਂ ਦਾ ਮੁੱਢ ਕਦੀਮ ਉਦੋਂ ਹੀ ਸ਼ੁਰੂ ਹੁੰਦਾ ਹੈ ਜਦੋਂ ਸੰਸਾਰ ਬੈਂਕ ਦਾ ਹੁੰਦਾ ਹੈ, ਜਦੋਂ ਇੰਟਰਨੈਸ਼ਨਲ ਮੋਨੇਟਰੀ ਫੰਡ ਦਾ ਹੁੰਦਾ ਹੈ। ਇਹ ਸਾਰੀਆਂ ਸੰਸਥਾਵਾਂ ਦੇ ਵਿੱਚੋਂ ਹੀ ਇਹਦੀ ਉਪਜ ਹੋਈ ਹੈ। ਪੰਦਰਾਂ ਅਪ੍ਰੈਲ ਉੱਨੀ ਸੌ ਚੁਰਾਨਵੇਂ ਨੂੰ ਮਰਾਕੋ ਦੀ ਰਾਜ ਦੇ ਸ਼ਹਿਰ ਮਾਰਕੇਸ 'ਚ ਸਮਝੌਤਾ ਹੁੰਦਾ ਹੈ, ਜਿਸ ਵਿੱਚ ਫਾਈਨਲ ਤੌਰ ਤੇ ਖੇਤੀ ਨੂੰ ਇਹ 'ਚ ਸ਼ਾਮਲ ਕਰ ਲਿਆ ਜਾਂਦਾ ਹੈ ਤੇ ਇਸ ਦਾ ਨਾਮ ਬਦਲ ਕੇ ਰੱਖ ਦਿੱਤਾ ਜਾਂਦਾ ਵਰਲਡ ਟ੍ਰੇਡ ਆਰਗੇਨਾਈਜੇਸ਼ਨ। ਹੁਣ ਇਸ ਦੀ ਮੀਟਿੰਗ ਦੇ ਵਿੱਚ ਹੀ ਖਰੜੇ ਬਣਦੇ ਨੇ, ਕਿੰਨ੍ਹਾਂ ਨਿਯਮਾਂ ਤਹਿਤ ਇਸ ਨੇ ਚੱਲਣਾ ਹੈ। ਵਿਕਾਸਸ਼ੀਲ ਦੇਸ਼ਾਂ ਦਾ ਇਹਦੇ ਤੇ ਜ਼ੋਰ ਸੀ, ਸੋ ਉਹਨਾਂ ਨੇ ਆਪਣੇ ਹਿਸਾਬ ਨਾਲ ਇਹਦੇ 'ਚ ਕਾਨੂੰਨ ਦੀ ਸੰਭਾਵਨਾ ਬਣਾਈ, ਜਿਹਦੇ ਵਿੱਚ ਜਿਹੜੇ ਪਛੜੇ ਹੋਏ ਦੇਸ਼ ਸੀ, ਅੰਡਰ ਡਿਵੈਲਪਡ ਕੰਟਰੀ ਸੀਗੇ, ਉਹਨਾਂ ਵਾਸਤੇ ਕਾਨੂੰਨ ਹੋਣੇ ਹੀ ਬਣ ਖਲੋਤੇ। ਇਹਨਾਂ ਕਾਨੂੰਨਾਂ 'ਚ ਕੋਈ ਚੋਰ ਮੋਰੀਆਂ ਰੱਖੀਆਂ ਗਈਆਂ, ਜਿਹਦਾ ਫਾਇਦਾ ਡਿਵੈਲਪਡ ਕੰਟਰੀ ਨੇ ਲਿਆ, ਜਿਹੜੇ ਅਮੀਰ ਦੇਸ਼ ਸੀ ਉਹਨਾਂ ਨੇ ਲਿਆ, ਕਿਉਂਕਿ ਉਹ ਸਬਸਿਡੀਆਂ ਤਾਂ ਵੱਧ ਦਿੰਦੇ ਸੀ, ਪਰ ਸੰਸਥਾ ਕੋਲੋਂ ਉਹਨਾਂ ਚੋਰ ਮੋਰੀਆਂ ਦੇ ਰਾਹੀਂ ਲੁਕਾ ਰੱਖ ਲੈਂਦੇ ਸੀ। ਚੋਰ ਮੋਰੀ ਕਿਹੜੀ ਹੈ ਜਿੱਥੋਂ ਫਾਇਦਾ ਲੈਂਦੇ ਸੀ? ਵੱਖ-ਵੱਖ ਸਬਸਿਡੀਆਂ ਦੇਣ ਵਾਸਤੇ ਤਿੰਨ ਕਿਸਮ ਦੀ ਸਬਸਿਡੀ ਦਾ ਇਹਦੇ ਵਿੱਚ ਪ੍ਰਾਵਧਾਨ ਕੀਤਾ ਗਿਆ। ਪਹਿਲੀ ਹੈ ਗ੍ਰੀਨ ਬਾਕਸ ਸਬਸਿਡੀ, ਦੂਸਰੀ ਹੈ ਐਂਬਰ ਬਾਕਸ ਸਬਸਿਡੀ ਤੇ ਤੀਸਰੀ ਹੈ ਰੈੱਡ ਬਾਕਸ ਸਬਸਿਡੀ।
ਮੈਂ ਪਹਿਲਾਂ ਦੱਸਦਾ ਜਾਵਾਂ ਕਿ ਰੈੱਡ ਬਾਕਸ ਸਬਸਿਡੀ ਜਿਹੜੀ ਆ, ਇਹ ਖੇਤੀ ਦੇ ਉੱਤੇ ਲਾਗੂ ਨਹੀਂ ਹੁੰਦੀ, ਇਹ ਬਾਕੀ ਵਪਾਰ ਤੇ ਲਾਗੂ ਹੁੰਦੀ ਹੈ। ਗ੍ਰੀਨ ਬਾਕਸ ਸਬਸਿਡੀ ਜਿਹੜੀ ਆ, ਇਹ ਜ਼ਿਮੀਂਦਾਰਾਂ ਦੀ ਸਪੋਰਟ ਕਰਨ ਵਾਸਤੇ ਆ, ਕਿਸਾਨਾਂ ਦੀ ਸਪੋਰਟ ਕਰਨ ਵਾਸਤੇ ਆ, ਇਹਨੂੰ ਖੁਰਾਕ ਉਪਜ ਨੂੰ ਵਧਾਉਣ ਵਾਸਤੇ ਵਰਤਿਆ ਜਾਂਦਾ ਵਾ। ਇਹ ਵਪਾਰ ਤੇ ਕੋਈ ਨੁਕਸਾਨ ਨਹੀਂ ਕਰਦੀ। ਪਰ ਐਂਬਰ ਬਾਕਸ ਸਬਸਿਡੀ ਜਿਹੜੀ ਆ, ਜੇ ਇਹ ਜ਼ਿਆਦਾ ਹੋ ਜਾਵੇ ਤਾਂ ਵਪਾਰ ਤੇ ਸਿੱਧਾ ਪ੍ਰਭਾਵ ਪਾਉਂਦੀ ਹੈ। ਜਿਹੜਾ ਇਹਦੇ ਵਿੱਚ ਮੁੱਢਲਾ ਲੁਕਵਾਂ ਏਜੰਡਾ ਰੱਖਿਆ ਗਿਆ, ਉਹ ਇਹ ਸੀ ਕਿ ਇਹਨਾਂ ਸਬਸਿਡੀਆਂ ਨੂੰ ਦੇਣ ਦਾ ਆਧਾਰ ਉੱਨੀ ਸੌ ਛਿਆਸੀ ਤੋਂ ਲੈ ਕੇ ਉੱਨੀ ਸੌ ਅਠਾਸੀ ਤੱਕ ਦੀਆਂ ਕੀਮਤਾਂ ਨੂੰ ਰੱਖਿਆ ਗਿਆ, ਜੋ ਵਿਕਸਿਤ ਦੇਸ਼ਾਂ ਨੂੰ ਤੇ ਵਾਸ ਰਾਸ ਆਉਂਦਾ ਸੀਗਾ ਤੇ ਉਹ ਇਹਦੇ ਆੜ ਦੇ ਵਿੱਚ ਅਠਾਸੀ ਪਰਸੈਂਟ ਕੁੱਲ ਸਬਸਿਡੀਆਂ ਹੜੱਪ ਵੀ ਜਾਂਦੇ ਨੇ। ਪਰ ਇਹ ਫਾਰਮੂਲਾ ਪਛੜੇ ਦੇਸ਼ਾਂ ਲਈ ਵਾਜਬ ਨਹੀਂ ਸੀ। ਅੰਡਰ ਡਿਵੈਲਪਡ ਤੇ ਪਛੜੇ ਦੇਸ਼ਾਂ ਵਾਸਤੇ ਕੁੱਲ ਉਤਪਾਦਨ ਦਾ ਦਸ ਫੀਸਦੀ ਸਬਸਿਡੀ ਦੇਣ ਤੱਕ ਦੀ ਇਹਦੇ ਵਿੱਚ ਪ੍ਰੋਵੀਜ਼ਨ ਹੈ, ਜਦੋਂ ਕਿ ਜਿਹੜੇ ਡਿਵੈਲਪਡ ਕੰਟਰੀ ਨੇ, ਵਿਕਸਿਤ ਦੇਸ਼ ਨੇ, ਉਹਨਾਂ ਵਾਸਤੇ ਪੰਜ ਪ੍ਰਤੀਸ਼ਤ ਦੀ ਪ੍ਰਾਵਧਾਨ ਹੈ। ਪਰ ਉਹਨਾਂ ਨੂੰ ਇੱਕ ਹੋਰ ਰਾਹ ਦਿੱਤਾ ਗਿਆ ਕਿ ਫਾਈਨਲ ਬਾਉਂਡ A M S ਜਿਹੜੀ ਹੈ, ਉਹਦੇ ਅਨੁਸਾਰ ਉਹ ਸਬਸਿਡੀ ਵੱਧ ਘੱਟ ਕਰ ਸਕਦੇ ਆ, ਜਿਸ ਦਾ ਫਾਇਦਾ ਲੈਂਦਿਆਂ ਚੀਨ ਸਾਢੇ ਅੱਠ ਪਰਸੈਂਟ ਸਬਸਿਡੀ ਦੇ ਰਿਹਾ, ਅਮਰੀਕਾ, ਨਾਰਵੇ, ਸਵਿਟਜ਼ਰਲੈਂਡ, ਕੈਨੇਡਾ ਸੱਤ ਹਜ਼ਾਰ ਡਾਲਰ ਤੱਕ ਸਬਸਿਡੀ ਦੇ ਰਿਹਾ। ਪਰ ਜਿਹੜੇ ਬਾਕੀ ਦੇਸ਼ ਨੇ, ਕਮਜ਼ੋਰ ਦੇਸ਼ ਨੇ, ਉਹ ਡੇਢ ਸੌ ਡਾਲਰ ਤੋਂ ਵੱਧ ਸਬਸਿਡੀ ਨਹੀਂ ਦੇ ਸਕਦੇ। ਇਸ ਲਈ ਪਛੜੇ ਦੇਸ਼ ਤੇ ਵਿਕਾਸਸ਼ੀਲ ਦੇਸ਼ ਜਿਹੜੇ ਸੀਗੇ, ਉਹ A M S ਹੱਦ ਨੂੰ ਖਤਮ ਕਰਨ ਦੀ ਦੁਹਾਈ ਪਾ ਰਹੇ ਆ, ਕਿਉਂਕਿ ਦਸ ਪ੍ਰਤੀਸ਼ਤ ਦੀ ਸ਼ਰਤ ਜਿਹੜੀ ਆ, ਇਹਦੇ ਕਰਕੇ ਹੀ ਆਪਣੇ ਕਿਸਾਨਾਂ ਨੂੰ ਉਹ M S P ਨਹੀਂ ਦੇ ਸਕਦੇ, ਉਹ ਤੋਂ ਅਸਮਰਥ ਨੇ। ਵਿਕਾਸਸ਼ੀਲ ਦੇਸ਼ ਜਿਹੜੇ ਆ, ਇਸ ਦੁਹਾਈ ਨੂੰ ਪੀਸ ਕਲਾਜ ਦਾ ਨਾਂ ਦੇ ਕੇ ਠੰਡੇ ਬਸਤੇ 'ਚ ਪਾ ਕੇ ਰੱਖਦੇ ਨੇ। ਪਹਿਲਾਂ ਉਹਨਾਂ ਨੇ ਦੋ ਸੌ ਦੋ ਹਜ਼ਾਰ ਸਤਾਰਾਂ ਤੱਕ ਰੱਖਿਆ ਤੇ ਫਿਰ ਹੁਣ ਤੱਕ। ਪਰ ਵਿਕਸਿਤ ਦੇਸ਼ ਜਿਹੜੇ ਆ, ਪੂੰਜੀਵਾਦ ਵਿਕਾਸ ਮਾਡਲ ਨੂੰ ਮੁੱਖ ਰੱਖ ਕੇ M S P ਦੇ ਵਿਰੋਧੀ ਆ, ਪਰ ਭਾਰਤ ਸਮੇਤ ਅੱਸੀ ਮੁਲਕ ਜਿਹੜੇ ਆ, ਉਹ A M C ਦਾ ਪੱਕਾ ਹੱਲ ਤਲਾਸ਼ ਰਹੇ ਆ। ਭਾਰਤ ਤੇ ਹੋਰ ਮੁਲਕ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਉੱਨੀ ਸੌ ਛਿਆਸੀ ਤੋਂ ਲੈ ਕੇ ਅਠਾਸੀ ਤੱਕ ਵਾਲੀ ਕੀਮਤ ਦਾ ਫਾਰਮੂਲਾ ਬਦਲਣ ਤੇ ਜ਼ੋਰ ਪਾ ਰਿਹਾ। ਭਾਰਤ ਅਨਾਜ ਭੰਡਾਰਨ ਦੀ ਸਮਰੱਥਾ ਵਧਾਉਣ ਲਈ ਵਧੇਰੇ ਬਜਟ ਰੱਖ ਕੇ ਸੱਤ ਸੌ ਲੱਖ ਟਨ ਅਨਾਜ ਭੰਡਾਰ ਕਰਨ ਵਾਸਤੇ ਉਹਦੀ ਵਿਵਸਥਾ ਕਰਨ ਦੇ ਜੁਗਾੜ 'ਚ ਲੱਗਾ ਹੋਇਆ।
ਪਰ ਜੋ W T O ਦੇ ਕਾਨੂੰਨ ਨੇ, ਉਹ ਇਹਨੂੰ ਇਜਾਜ਼ਤ ਨਹੀਂ ਦੇ ਰਹੇ। ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ W T O ਦੀ ਅਬੂ ਧਾਬੀ ਵਿਖੇ ਵਰਕਸ਼ਾਪ ਚੱਲ ਰਹੀ ਹੈ, ਮੀਟਿੰਗ ਚੱਲ ਰਹੀ ਹੈ, ਮੰਥਨ ਕਰ ਰਹੇ ਨੇ ਸਾਰੇ ਸਿਸਟਮ ਦਾ, ਜੋ ਛੱਬੀ ਫਰਵਰੀ ਤੋਂ ਸ਼ੁਰੂ ਹੋਈ ਹੈ। ਤੇ ਇਹ ਤੇਰ੍ਹਵੀਂ ਮੀਟਿੰਗ ਜਿਹੜੀ ਆ, ਇਹਦੇ ਵਿੱਚ ਐਮਐਸਪੀ ਦਾ ਮੁੱਦਾ ਜ਼ੋਰ ਸ਼ੋਰ ਨਾਲ ਭਾਰਤ ਸਰਕਾਰ ਨੂੰ ਚੁੱਕਣਾ ਚਾਹੀਦਾ, ਕਿਉਂਕਿ ਵਿਕਸਿਤ ਦੇਸ਼ਾਂ ਨਾਲੋਂ ਵਿਕਾਸਸ਼ੀਲ ਤੇ ਪਛੜੇ ਮੁਲਕਾਂ ਦੀ ਮੰਗ ਹੀ ਵੱਖਰੀ ਹੈ। ਵਿਕਾਸਸ਼ੀਲ ਦੇਸ਼ਾਂ ਨੇ, ਪਛੜੇ ਦੇਸ਼ਾਂ ਨੇ ਵਪਾਰ ਕਰਨ ਦੀ ਬਜਾਏ ਪਹਿਲਾਂ ਪਹਿਲ ਦੇਣੀ ਹੈ ਆਪਣੇ ਦੇਸ਼ ਦੇ ਲੋਕਾਂ ਦੇ ਭੁੱਖੇ ਢਿੱਡ ਭਰਨ ਵਾਸਤੇ। ਜੇ ਹੁਣ ਭਾਰਤ ਵਰਗਾ ਦੇਸ਼, ਜਿੱਥੇ ਅੱਸੀ ਕਰੋੜ ਲੋਕਾਂ ਨੂੰ ਅੰਨ ਸੁਰੱਖਿਆ ਯੋਜਨਾ ਦਿੱਤੀ ਜਾ ਰਹੀ ਹੈ ਬਿਲਕੁਲ ਮਾਮੂਲੀ ਕੀਮਤ ਤੇ, ਉੱਥੇ ਐਮਐਸਪੀ ਤੋਂ ਬਿਨਾਂ ਕਿਸਾਨ ਦੀ ਬਦਹਾਲੀ ਰੋਕਣ ਦਾ ਹੋਰ ਕੋਈ ਰਾਹ ਹੀ ਨਹੀਂ ਹੈ। ਦੂਜੀ ਗੱਲ, ਜਿਹੜੇ ਨਿਯਮ W T O ਨੇ ਲਾਏ ਨੇ, ਉਹਨਾਂ ਦੇ ਹੁੰਦਿਆਂ ਭਾਰਤ ਤੇ ਦੂਜੇ ਦੇਸ਼ ਆਪਣੀ ਉਪਜ ਇੱਕ ਖਾਸ ਹੱਦ ਤੋਂ ਵੱਧ ਵੇਚਣ ਦੇ ਸਮਰੱਥ ਹੀ ਨਹੀਂ ਹੋ ਸਕਦੇ। ਜੇ ਨਿਯਮਾਂ 'ਚ ਲੋੜੀਂਦੀ ਸੋਧ ਹੋ ਜਾਏ ਤਾਂ ਭਾਰਤ ਦੇ ਕਿਸਾਨ ਖੁਸ਼ਹਾਲ ਹੋਣਗੇ, ਨਾਲ ਦੀ ਨਾਲ ਖਪਤਕਾਰ ਜਿਹੜੇ ਆ ਉਹਨਾਂ ਨੂੰ ਬੇਲੋੜੀ ਮਹਿੰਗਾਈ ਦੀ ਮਾਰ ਨਹੀਂ ਪਵੇਗੀ ਤੇ ਦੇਸ਼ ਖੇਤੀ ਜਿੰਸਾਂ ਦਾ ਵਪਾਰ ਕਰਕੇ ਦੁਨੀਆ ਦੀ ਮੰਡੀ 'ਚ ਆਪਣੀ ਆਰਥਿਕਤਾ ਨੂੰ ਵਧਾਏਗਾ, ਆਪਣਾ ਕੱਦ ਹੋਰ ਉੱਚਾ ਕਰ ਸਕਦਾ ਹੈ। ਚਾਵਲ ਤੇ ਕਣਕ ਦਾ ਵਪਾਰ 'ਚ ਭਾਰਤ ਦੋਵਾਂ ਚੀਜ਼ਾਂ ਦੇ ਵਿੱਚ ਹੀ ਵੱਡਾ ਬਰਾਮਦਕਾਰ ਸਾਬਤ ਹੋ ਸਕਦਾ ਵਾ। ਚਲਦੇ ਚਲਦੇ ਮੈਂ ਦੱਸਦਾ ਜਾਵਾਂ ਕਿ ਸੰਨ ਉੱਨੀ ਸੌ ਇਕਾਨਵੇਂ ਦੇ ਵਿੱਚ ਅਰਥ ਸ਼ਾਸਤਰੀ ਡਾਕਟਰ ਸੁੱਚਾ ਸਿੰਘ ਗਿੱਲ, doctor Parminder, professor of economics, Guru Nanak Dev university, ਤੇ ਮੈਂ ਬਕਲਮ ਖੁਦ ਡਾਕਟਰ ਗੁਰਇਕਬਾਲ ਸਿੰਘ ਜਮਹੂਰੀ ਅਧਿਕਾਰ ਸਭਾ ਦੇ ਬੈਨਰ ਹੇਠ ਹਰਜੀਤ ਸਿੰਘ ਆਲਮ, ਜੋ ਉਸ ਸਮੇਂ ਗੁਰਦਾਸਪੁਰ ਜ਼ਿਲ੍ਹੇ ਦੇ ਅਜੀਤ ਅਖਬਾਰ ਦਾ ਜ਼ਿਲ੍ਹਾ ਇੰਚਾਰਜ ਸੀ, ਉਹਦੇ ਵੱਲੋਂ ਆਯੋਜਿਤ ਕੀਤੀ ਗਈ ਕਾਮਰੇਡ ਰਾਮ ਸਿੰਘ ਦੱਤ ਹਾਲ ਦੇ ਵਿੱਚ ਕਾਨਫਰੰਸ 'ਚ ਸ਼ਾਮਲ ਹੋਏ ਸਨ, ਜਿਨ੍ਹਾਂ ਨੇ W T O ਦੇ ਲੁਕਵੇਂ ਏਜੰਡਿਆਂ ਨੂੰ ਲੋਕਾਂ ਸਾਹਮਣੇ ਉਜਾਗਰ ਕੀਤਾ ਸੀ ਕਿ ਇਹਨਾਂ ਦਾ ਆਉਣ ਵਾਲੇ ਸਮੇਂ 'ਚ ਕੀ ਕੀ ਦੁਰਪ੍ਰਭਾਵ ਪਵੇਗਾ। ਹਾਲਾਂਕਿ ਉਦੋਂ ਇਹ ਡੰਕਲ ਤਜਵੀਜ਼ਾਂ ਦੇ ਨਾਂ ਥੱਲੇ ਸੀ, ਉਦੋਂ GATT ਦੇ ਨਾਂ ਥੱਲੇ ਸੀ, W T O ਨਹੀਂ ਸੀ ਬਣਿਆ। ਇਹ ਗੱਲਾਂ ਸੰਨ ਉੱਨੀ ਸੌ ਇਕਾਨਵੇਂ ਦੀਆਂ ਨੇ।
ਪਰ ਉਸ ਸਮੇਂ ਸਾਡੀ ਕਿਸਾਨਾਂ ਨੇ ਨਹੀਂ ਸੁਣੀ, ਉਦੋਂ ਸਾਡੇ ਪੜ੍ਹੇ ਲਿਖੇ ਲੋਕਾਂ ਨੇ ਗੱਲ ਨਹੀਂ ਸੁਣੀ। ਚਲੋ ਦੇਰ ਆਏ ਦਰੁਸਤ ਆਏ, ਲੋਕਾਂ ਨੂੰ ਹੁਣ ਗੱਲ ਸਮਝ ਆਈ ਹੈ। ਲੋਕ ਸੜਕਾਂ ਤੇ ਨਿਕਲੇ ਨੇ ਇਸ ਗੱਲ ਨੂੰ ਲੈ ਕੇ, ਅੱਸੀ ਮੁਲਕ ਇਸ ਦੀ ਦੁਹਾਈ ਪਾ ਰਹੇ ਨੇ। ਯੂਰਪੀਅਨ ਕੰਟਰੀ, ਸਾਰੇ ਦੇਸ਼ ਹੀ ਸੜਕਾਂ ਤੇ ਖਲੋ ਗਏ ਨੇ ਟਰੈਕਟਰ ਲੈ ਕੇ। ਉਹਨਾਂ ਸਰਕਾਰਾਂ ਨੂੰ ਫਿਕਰ ਪੈ ਗਿਆ ਹੈ। ਅਸੀਂ ਆਪਣੀ ਗੱਲਬਾਤ ਹੁਣ ਵੀ ਉਸੇ ਤਰੀਕੇ ਨਾਲ ਕਿਸਾਨਾਂ ਸਾਹਮਣੇ ਰੱਖਦੇ ਰਹਿੰਦੇ ਹਾਂ। ਸੋ ਕਿਸਾਨ ਆਪਣੀ ਮੰਗ ਨੂੰ ਲੈ ਕੇ ਡਟੇ ਹੋਏ ਆ। ਸਾਡੀ ਸਰਕਾਰ ਨੂੰ ਬੇਨਤੀ ਹੈ ਹੁਣ ਵੀ ਕਿ ਆਪਣਾ ਪੱਖ ਬੜੇ ਜ਼ੋਰ ਸ਼ੋਰ ਨਾਲ ਪੇਸ਼ ਕਰਨ, ਤਾਂ ਜੋ ਕਿਸਾਨ ਦੇਸ਼ ਦੇ ਕਿਸਾਨਾਂ ਨੂੰ ਬਦਹਾਲੀ ਵਾਲੀ ਆਰਥਿਕ ਹਾਲਤ ਚੋਂ ਬਾਹਰ ਕੱਢਿਆ ਜਾ ਸਕੇ, ਐਮਐਸਪੀ ਦੇ ਕੇ ਦੇਸ਼ ਲਈ ਲੋੜੀਂਦੀ ਅਨਾਜ ਸੁਰੱਖਿਆ ਦਾ ਪ੍ਰਬੰਧ ਕੀਤਾ ਜਾ ਸਕੇ। ਜੇ ਵਾਧੂ ਅਨਾਜ ਹੋ ਜਾਵੇ ਤੇ ਉਹਨੂੰ ਐਕਸਪੋਰਟ ਕਰਕੇ ਦੇਸ਼ ਦੀ ਆਰਥਿਕਤਾ ਨੂੰ ਮਜ਼ਬੂਤ ਕੀਤਾ ਜਾਵੇ। ਮੈਂ ਆਪਣੀ ਅੱਜ ਦੀ ਗੱਲ ਇੱਕ ਕਵੀ ਅਤੇ ਸਿੰਘ ਦੀ ਰਚਨਾ ਦੇ ਚੰਦ ਲਫ਼ਜ਼ਾਂ ਨਾਲ ਸਮਾਪਤ ਕਰਨ ਦੀ ਆਗਿਆ ਚਾਹੂੰਗਾ। ਅਤੇ ਸਿੰਘ ਲਿਖਦੇ ਨੇ, ਅਸੀਂ ਕਾਨੂੰਨ ਨਹੀਂ ਜਾਣਦੇ, ਕਾਇਦੇ ਜਾਣਦੇ ਹਾਂ। ਅਸੀਂ ਅੰਕੜੇ ਨਹੀਂ ਅੰਕਦੇ, ਸਿੱਧੇ ਸਿਆੜ ਕੱਢਦੇ ਹਾਂ। ਅਸੀਂ ਤੱਥ ਇਕੱਠੇ ਨਹੀਂ ਕਰਦੇ, ਸੱਚ ਦੀ ਤੱਥ ਕੱਥਦੇ ਹਾਂ। ਸਾਨੂੰ ਕੁਝ ਵੀ ਵੇਚਣਾ ਨਹੀਂ ਆਉਂਦਾ, ਵਪਾਰੀ ਨਹੀਂ ਅਸੀਂ, ਅਸੀਂ ਕਮਾਉਂਦੇ ਨਹੀਂ, ਬਸ ਕਮਾਈਆਂ ਕਰਦੇ ਹਾਂ। ਆਸ ਹੈ ਤੁਹਾਨੂੰ ਸਾਡੀ ਇਹ ਸਿੱਧੀ ਪੱਧਰੀ ਗੱਲ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤੇ ਇਸ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਹੋਰ ਲੋਕਾਂ ਤੱਕ ਇਹ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਕਰਿਓ, ਤਾਂ ਕਿ W T O ਦੇ ਲੁਕਵੇਂ ਕਿਸਾਨ ਮਾਰੂ ਏਜੰਡੇ ਦੀ ਲੋਕਾਂ ਨੂੰ ਸਮਝ ਆ ਸਕੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।